ਹਾਂਜੀ, ਆਪਾਂ ਕਲਰ ਖੋਲ੍ਹਣ ਲੱਗੇ ਆ ਕਿਉਂਕਿ ਆਪਾਂ ਕਰਨਾ ਸੀ ਗੇਟ ਨੂੰ ਕਲਰ ਲੱਕੜੀਆਂ ਨੂੰ, ਕਿਉਂਕਿ ਹੁਣ ਤੁਹਾਨੂੰ ਪਤਾ ਮੀਂਹ ਪੈ ਕੇ ਹਟਿਆ, ਸਿਉਂਕ ਲੱਗਣ ਦਾ ਡਰ ਹੁੰਦਾ। ਕਿਹੜਾ ਕਾਫੀ ਕਲਰ ਆ ਨਾ ਕਰਨ? ਕਰਨ ਕਾਫੀ ਕਲਰ ਲੈ ਕੇ ਆਇਆ। ਡੱਬੀ ਆਪਾਂ ਦਿੱਤੀ ਖੋਲ। ਇੱਕ ਲੈ ਲਿਆ ਆਪਾਂ ਡੱਬਾ, ਉਹਦੇ ਵਿੱਚ ਆਪਾਂ ਪਹਿਲਾਂ ਕਲਰ ਪਾ ਲੈਣਾ। ਜਿਹੜਾ ਤੁਸੀਂ ਕਲਰ ਕਰਨਾ ਧਿਆਨ ਨਾਲ ਪਾਉਣਾ। ਤੇ ਜੇ ਤੁਹਾਡੇ ਕੋਲ ਤਾਰਪੀਨ ਦਾ ਤੇਲ ਹੈਗਾ ਤੁਸੀਂ ਉਹ ਪਾ ਸਕਦੇ ਹੋ, ਨਹੀਂ ਤੁਸੀਂ ਡੀਜ਼ਲ ਪਾ ਸਕਦੇ ਹੋ। ਦੋਨੋਂ ਚੱਕ ਚੀਜ਼ ਚੱਲ ਜਾਂਦੀ ਹੈ ਨਾ ਕਰਨ।
ਕੀੜਾ ਦਿਓ।
ਆਪਾਂ ਇਹਦੇ ਵਿੱਚ ਐਡ ਕਰਾਂਗੇ ਡੀਜ਼ਲ।
ਥੋੜਾ ਜਿਹਾ ਹੀ ਪਾਉਣਾ ਵਾ,
ਥੋੜਾ ਜਿਹਾ, ਜ਼ਿਆਦਾ ਨਹੀਂ। ਇੱਕ ਤਾਂ ਸਿਉਂਕ ਤੋਂ ਬਹੁਤ ਜ਼ਿਆਦਾ ਬਚਤ ਹੁੰਦੀ ਇਹਦੇ ਨਾਲ, ਤੇ ਗੇਟ ਆ ਬਿਲਕੁਲ ਨਵੇਂ ਬਣ ਜਾਂਦੇ ਕਲਰ ਕੀਤੇ ਤੋਂ। ਸਵਾਰ ਕੇ ਮਿਕਸ ਕਰ ਲੈਣਾ। ਹੁਣ ਕਰਨ ਲੱਗਿਆ ਇਹ ਕਲਰ ਕਰਨ। ਦੇਖੋ, ਪਹਿਲਾਂ ਸਿੰਗਲ ਕੋਟ ਮਾਰੂਗਾ ਸਵਾਰ ਕੇ, ਤਾਂ ਕਿ ਹੁਣ ਮੀਂਹ ਪੈ ਕੇ ਹਟਿਆ। ਇੱਕ ਤਾਂ ਸਾਈਡਾਂ ਨਵੀਆਂ ਲਾਈਆਂ ਸੀ ਨਾ ਇਸ ਕਾਰਨ ਪੱਲੇ ਜੇ ਆਹ ਇਹ ਨਵੇਂ ਲਗਾਏ ਸੀਗੇ ਤੇ ਸਿਉਂਕ ਪੈਣ ਦਾ ਡਰ ਸੀ।
ਇਹ ਨਵੀਂ।
ਤੇਲ ਆਪਾਂ ਕੇਰਾਂ ਮਾਰਤਾ ਸੀ ਅੱਗੇ, ਬਟ ਫਿਰ ਵੀ ਕੇਰਾਂ ਹੁਣ ਆਪਾਂ ਇਹਨਾਂ ਸਵਾਰ ਕੇ ਕਲਰ ਕਰਦੇ ਹਾਂ, ਕਲਰ ਕਰਕੇ ਦਿਖਾਉਂਦੇ ਆ। ਵਾਸ਼ ਪਤਲਾ ਹੀ ਲੈਣਾ ਕਿ ਪਤਲੇ ਵਾਸ਼ ਨਾਲ ਵਧੀਆ ਕਲਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਕਲਰ ਚੈੱਕ ਕਰੋ। ਹਾਂਜੀ, ਦੇਖ ਸਕਦੇ ਹੋ ਕਰਨ ਨੇ ਕਿਹੜਾ ਕੋਟ ਕਰਤਾ। ਤੁਸੀਂ ਸ਼ਾਈਨ ਦੇਖੋ ਕਿੰਨੀ ਗੇਟ 'ਚ ਆ ਗਈ। ਤੇ ਹੁਣ ਕਰਨ ਕਰਨ ਲੱਗਾ ਡਬਲ ਕੋਟ, ਉਹਦੇ ਲਈ ਕਲਰ ਪਾਉਂਦਾ ਏ। ਆ ਦੇਖੋ, ਇੱਧਰ ਕਲਰ ਫਿਰ ਕੱਢ ਲਿਆ ਕਰਨ ਨੇ। ਡਬਲ ਕੋਟ ਥੋੜਾ ਜਿਹਾ ਆਪਾਂ ਗਾੜਾ ਫੇਰਾਂਗੇ ਨਾ ਕਰਨ, ਤੇ ਥੋੜਾ ਗੇਟ ਤੇ ਗੇਟ ਦੀ ਮਨਿਆਦ ਵੱਧ ਜੂਗੀ, ਗੇਟ ਬਿਲਕੁਲ ਨਵਾਂ ਬਣ ਜਾਣਾ ਤੇ ਗੇਟ ਦੀ ਆਪਣੇ ਦੀ ਮਨਿਆਦ ਵੱਧ ਜਾਣੀ ਹੈ। ਹਾਂਜੀ, ਹੁਣ ਕਰਨ ਫੇਰਨ ਲੱਗਿਆ, ਤੁਸੀਂ ਦੇਖ ਸਕਦੇ ਹੋ ਡਬਲ ਕੋਟ। ਡਬਲ ਕੋਟ ਦੇਖੋ ਗਾੜਾ ਹੋਣ ਲੱਗ ਗਿਆ, ਸਿੰਗਲ ਕੋਟ ਪਤਲਾ ਫੇਰਿਆ। ਮਤਲਬ ਪੂਰੇ ਤੇ ਫੇਰ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਗੇਟ ਦਾ ਹੁਲੀਆ ਕਿੱਦਾਂ ਦਾ ਬਣਿਆ ਗੇਟ ਹੈ ਨਾ। ਲੁੱਕ ਚੇਂਜ ਕਰਿਓ ਹਨਾ, ਦੇਖਿਓ ਹਨਾ।
ਲਓ ਜੀ, ਰੰਗ ਕਰਤਾ ਆਪਾਂ, ਦੇਖ ਸਕਦੇ ਆ ਹੁਣ ਸ਼ਾਈਨ ਮਾਰ ਰਿਹਾ ਪੂਰਾ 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 ਗੇਟ ਹੋ ਗਿਆ ਆਪਣਾ। ਜਾਲੀਆਂ ਤੱਕ ਤੇ ਕਰਤਾ ਆਪਾਂ ਸਾਰਾ ਕੁਝ ਰੰਗ ਆ। ਮੇਰੇ ਥੋੜੇ ਮੋਟਾ ਹੱਥ ਤੇ ਲੱਗ ਗਿਆ, ਚਲੋ ਕੋਈ ਨਹੀਂ।